ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਬਾਕੀ ਬਹੁਤ ਦਿਨਾਂ ਬਾਅਦ ਅਸੀਂ ਅੱਜ ਤੁਹਾਨੂੰ ਆਪਣਾ ਘਰ, ਆਪਣਾ ਵਲੋਗ ਦਿਖਾਉਣ ਲੱਗੇ ਆ। ਆ ਜਾਓ, ਆ ਜਾ, ਆ ਜਾ ਮਿੱਤਰਾ। ਡੱਕ ਦੇ ਉੱਤੇ ਹੱਥ ਡੱਕ ਲਾ।
ਪਾਪਾ, ਕੀ ਕਰਨ ਡੇ?
ਕਰਨਾ ਕੀ ਆ, ਤੁਸੀਂ ਯਾਰ ਸਾਰੀ ਦਿਹਾੜੀ ਜਿਹੜੇ ਪਤੰਗਾਂ ਵਧਾਉਂਦੇ ਰਹਿੰਦੇ ਆ ਤੇ ਆਹ ਡੋਰਾਂ ਵੇ ਕਿੱਡੀ ਮਿਹਨਤ ਨਾਲ ਫੁੱਲ ਲਾਏ ਆ ਤੇ ਤੁਸੀਂ।
ਫੁੱਲ ਬੜੇ ਵਧੀਆ ਏ।
ਫੁੱਲ ਤੇ ਵਧੀਆ, ਪਰ ਆਪ ਵੀ ਵਧੀਆ ਹੋਣਾ ਚਾਹੀਦਾ ਨਾ ਬੰਦੇ ਨਾਲ ਨਾਲ। ਮੈਂ ਡੋਰਾ ਸੁੱਟੀ ਆ, ਤੇ ਕਿਸੇ ਦੇ ਪੈਰ 'ਚ ਵੱਜੂਗੀ ਜਾਂ ਫੁੱਲ ਟੁੱਟਣਗੇ ਜਾਂ ਸੁੱਟੂ ਕੋਈ। ਫੁੱਲ ਵਧੀਆ ਵਾ?
ਹਾਂਜੀ।
ਹਾਂ, ਮਾੜੇ ਜਿਹੇ ਬੰਦੇ ਦਰਸ਼ਕਾਂ ਨੂੰ।
ਆਹ ਕਿਹੜਾ ਫੁੱਲ ਪਾਪਾ?
ਕੀ ਜਾ ਪਾਲਕ ਪੂਲਕ ਵਾਲਾ ਆਂਦੇ, ਕੋਈ ਪਾਲਕ ਵਾਲਾ।
ਇਹ ਨਵੀਂ ਵੈਰਾਈਟੀ ਆ।
ਬਹੁਤ ਸੋਹਣੇ ਲੱਗਦੇ ਖਿੜੇ। ਇੱਧਰ ਦਾ ਗਾੜੀ ਅੱਗੇ ਗੁਲਾਬ ਆ।
ਗੁਲਾਬ ਵੀ ਬੜਾ ਵੱਡਾ ਹੋ ਗਿਆ।
ਆ ਪਵਨ ਕਿੱਥੇ ਗਿਆ ਓਏ? ਪਵਨ, ਆ ਜਾ ਇੱਧਰ ਆ, ਇੱਧਰ ਆ। ਰੋਕੀ, ਰੋਕੀ। ਆਹ ਡੋਰਾ ਵੀ ਸਾੜ ਦਿਆ ਕਰੋ। ਚੁੱਲ੍ਹਾ ਜਦੋਂ ਕੱਚਾ ਸੁੱਟ ਜਾਂਦਾ।
ਬਾਈ।
ਓ ਪਵਨ, ਕਿੱਥੇ ਚੱਲ ਪਿਆ ਓਏ? ਹਾਂ, ਕਿੱਥੇ ਗਿਆ? ਹਾਂ, ਡੱਕ ਲਾ। ਕਹਿ ਸਤਿ ਸ੍ਰੀ ਅਕਾਲ, ਕਹਿ ਸਤਿ ਸ੍ਰੀ ਅਕਾਲ, ਕਹਿ ਸਤਿ ਸ੍ਰੀ ਅਕਾਲ, ਕਹਿ ਸਤਿ ਸ੍ਰੀ ਅਕਾਲ, ਕਹਿ ਪਹਿਲਾਂ। ਮੈਂ ਨਹੀਂ ਛੱਡਣਾ। ਕਹਿ ਸਤਿ ਸ੍ਰੀ ਅਕਾਲ ਜੀ। ਦੋਵੇਂ ਹੱਥ ਜੋੜ, ਜੋੜ ਦੇ, ਜੋੜ ਕੀ? ਜੋੜ। ਕੀ ਕਰਦਾ? ਚੱਲ ਯਾਰ ਤੂੰ ਚਲਾ। ਬੰਦ ਕਰ ਦੇ। ਹਾਂ, ਇਹਨੂੰ ਸੁੱਟ ਦੇ। ਹਾਂ। ਹਾਂਜੀ, ਕਰਤੀ ਗਡਾਈ। ਲਸਣ ਜਿਹੜਾ ਵਾ, ਇੱਧਰ ਧੁੱਪ ਘੱਟ ਪੈਂਦੀ ਆ ਤੇ ਥੋੜ੍ਹਾ ਮਾੜਾ। ਬਾਕੀ ਘਰ ਦੀਆਂ ਸਬਜ਼ੀਆਂ ਲਾਉਣੀਆਂ ਚਾਹੀਦੀਆਂ ਵਾ। ਘਰ ਦੀ ਸਬਜ਼ੀ ਜਿਹੜੀ, ਉਹਦੇ ਨਾਲ ਦੀ ਰੀਸ ਨਹੀਂ ਆ, ਕਿ ਨਹੀਂ?